ਜੋ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਤਿੰਨ ਸੌ ਪੰਦਰਵਾਂ ਸਰਹੰਦ ਫਤਿਹ ਦਿਵਸ ਦਾ ਦਿਹਾੜਾ ਤੇਰਾਂ ਮਈ ਨੂੰ ਬਾਬਾ ਬੰਦਾ ਸਿੰਘ ਬਹਾਦਰ ਭਵਨ ਰਕਬਾ ਤੋਂ ਵਿਸ਼ਾਲ ਫਤਿਹ ਮਾਰਚ ਕੱਢ ਕੇ ਮਨਾਇਆ ਜਾਣਾ ਸੀ। ਐਸ ਪੀ ਸਿੰਘ ਓਬਰਾਏ ਜੀ ਨੇ ਰਵਾਨਾ ਕਰਨਾ ਸੀ, ਹੋਰ ਨੇਤਾਵਾਂ ਨੂੰ ਸਭ ਨੂੰ ਖੁੱਲ੍ਹੇ ਸੱਦੇ ਦਿੱਤੇ ਹੋਏ ਸੀ, ਜਿੱਥੇ ਸਵਾ ਸੌ ਗੱਡੀ ਦਾ ਸਾਡਾ ਇੰਤਜ਼ਾਮ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਉਹ ਫਤਿਹ ਮਾਰਚ ਆਰੰਭ ਹੋਣਾ ਸੀ। ਬਾਬਾ ਬਲਵਿੰਦਰ ਸਿੰਘ ਜਥੇਦਾਰ ਨਿਹੰਗ ਮੁਖੀ ਗੁਰਦਾਸ ਨੰਗਲ ਗੜ੍ਹੀ ਤੋਂ, ਉਹਨਾਂ ਨੇ ਫੌਜਾਂ ਲੈ ਕੇ ਗੱਤਕਾ ਪਾਰਟੀ, ਸਾਰਾ ਜੋ ਪ੍ਰੋਗਰਾਮ ਉਲੀਕਿਆ ਸੀ ਕਿ ਅਸੀਂ ਰਕਬਾ ਭਵਨ ਤੋਂ ਚੱਲ ਕੇ ਉਸ ਤੋਂ ਬਾਅਦ ਅਜੀਤਸਰ ਗੁਰਦੁਆਰਾ ਸਾਹਿਬ, ਮੁੱਲਾਂਪੁਰ ਗੁਰਦੁਆਰਾ ਸਾਹਿਬ, ਇਸ ਤਰ੍ਹਾਂ ਵੱਖ-ਵੱਖ। ਮੈਂ ਸਮਝਦਾ ਇਸ ਵਾਰ ਸਭ ਤੋਂ ਵੱਧ ਸੰਗਤਾਂ ਦੇ ਵਿੱਚ ਉਤਸ਼ਾਹ ਸੀ ਕਿ ਅਸੀਂ ਸਵਾਗਤ ਕਰੀਏ। ਆ ਮੈਨੂੰ ਸਵੇਰੇ ਥਰੀਕਿਆਂ ਤੋਂ ਸਰਪੰਚ ਦਾ ਫੋਨ ਆਇਆ, ਦੱਸੋ ਜੀ ਕੀ ਕੀ ਰੱਖੀਏ। ਮੇਰਾ ਮਤਲਬ ਬੜਾ ਵੱਡਾ ਲੋਕਾਂ ਦੇ ਵਿੱਚ ਉਤਸ਼ਾਹ ਸੀ, ਪਰ ਜੋ ਮਜਬੂਰੀ, ਜੋ ਹਾਲਾਤ ਬਣੇ ਨੇ, ਜੋ ਜੰ/ਗ ਦੇ ਹਾਲਾਤ ਬਣੇ ਨੇ ਅਤੇ ਜੋ ਪ੍ਰਸ਼ਾਸਨ ਵੱਲੋਂ ਕਿਹਾ ਗਿਆ, ਅਸੀਂ ਵੀ ਉਹਨਾਂ ਦਾ ਸਹਿਯੋਗ ਕਰਨਾ ਸਾਡਾ ਫਰਜ਼ ਹੈ ਕਿ ਜੋ ਪ੍ਰਸ਼ਾਸਨ ਕਹੇ, ਜੋ ਸਰਕਾਰ ਦਾ ਕਿ ਜਿਹੜਾ ਉਹ ਫਤਿਹ ਮਾਰਚ। ਮੈਨੂੰ ਸ਼ਰਮਾ ਜੀ ਨੇ ਕਿਹਾ ਕਿ ਤੁਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ, ਤੇ ਫਿਰ ਮੈਂ ਫੌਰਨ ਸਾਰੇ ਸੰਪਰਕ ਕੀਤੇ ਤੇ ਮੈਂ ਦੇਖਿਆ ਕਿ ਸਾਰਿਆਂ ਦਾ ਇਹੀ ਰਾਏ ਸੀ ਕਿ ਸਾਨੂੰ ਉਹ ਮੁਲਤਵੀ ਕਰਨਾ ਚਾਹੀਦਾ। ਤੇ ਅਸੀਂ ਹੁਣ ਜੋ ਪ੍ਰੋਗਰਾਮ ਉਲੀਕਿਆ ਗਿਆ, ਸਾਡੇ ਜਿਹੜੇ ਮੇਨ ਅਹੁਦੇਦਾਰ ਨੇ ਬਾਬਾ ਬੰਦਾ ਬਹਾਦਰ ਫਾਊਂਡੇਸ਼ਨ ਦੇ, ਅਸੀਂ ਇਕੱਠੇ ਜ਼ਰੂਰ ਨੌਂ ਵਜੇ ਹੋਵਾਂਗੇ ਤੇਰਾਂ ਤਾਰੀਖ ਨੂੰ ਬਾਬਾ ਬੰਦਾ ਬਹਾਦਰ ਭਵਨ ਰਕਬਾ ਵਿਖੇ, ਤੇ ਉਸ ਤੋਂ ਬਾਅਦ ਉੱਥੋਂ ਚੱਲਾਂਗੇ ਗੱਡੀਆਂ ਦੇ ਵਿੱਚ, ਅਸੀਂ ਚੱਪੜਚਿੜੀ ਵੀ ਜਾਵਾਂਗੇ, ਇੱਕ ਵਜੇ ਪਹੁੰਚਾਂਗੇ ਅਤੇ ਪੰਜ ਵਜੇ ਸਰਹੰਦ ਪਹੁੰਚਾਂਗੇ। ਉਹ ਪ੍ਰੋਗਰਾਮ ਹੋਏਗਾ, ਪਰ ਉਹ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਹੋਣਾ ਸੀ, ਜੋ ਥਾਂ ਥਾਂ ਤੇ ਪੜਾਅ ਹੋਣੇ ਸੀ, ਉਹ ਨਹੀਂ ਹੋਣਗੇ। ਤੇ ਇਹ ਜਿਹੜਾ ਪ੍ਰੋਗਰਾਮ ਆ, ਕਿਉਂਕਿ ਹੁਣ ਆਮ ਜਿਵੇਂ ਸਾਦੇ ਤੌਰ ਤੇ ਅਸੀਂ ਜਾਵਾਂਗੇ। ਤੇ ਪਰ ਮੈਂ ਸਮਝਦਾ ਬੜਾ ਮਨ ਤੇ ਬੋਝ ਪਿਆ, ਕਿਉਂਕਿ ਜਦ ਪ੍ਰਬੰਧਕ ਦੋ ਮਹੀਨੇ ਢਾਈ ਮਹੀਨੇ ਤੋਂ ਇਸ ਦੇ ਵਿੱਚ ਲੱਗੇ ਹੋਣ ਤੇ ਕਿਤੇ ਆ ਕੇ ਇੱਕਦਮ ਵਿਘਨ ਪੈ ਜੇ, ਕੋਈ ਰੁਕਾਵਟ ਪੈ ਜੇ, ਤਾਂ ਬੜਾ ਦੁੱਖ ਹੁੰਦਾ। ਅਸੀਂ ਇਸ ਤੋਂ ਬਾਅਦ ਨੌਂ ਜੂਨ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, ਜਿਹੜਾ ਕਿ ਦਿੱਲੀ ਮਹਿਰੋਲੀ ਵਿਖੇ ਮਨਾਉਣ ਜਾ ਰਹੇ ਹਾਂ। ਹਾਲਾਤ ਸਾਜ਼ਗਾਰ ਹੋਣ, ਵਧੀਆ ਬਣਨ, ਤੇ ਅਸੀਂ ਉਹ ਦਿਹਾੜਾ ਦਿੱਲੀ ਜਾ ਕੇ ਮਨਾਵਾਂਗੇ, ਮਹਿਰੋਲੀ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਵਾਂਗੇ। ਜੋ ਪ੍ਰੋਗਰਾਮ ਉਲੀਕੇ ਹੋਏ ਨੇ, ਅਸੀਂ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ, ਸਾਰੇ ਇੱਥੋਂ ਇੱਕ ਕਾਫਲੇ ਦੇ ਰੂਪ ਦੇ ਵਿੱਚ ਅਸੀਂ ਦਿੱਲੀ ਜਾਵਾਂਗੇ, ਸਾਰੀਆਂ ਸੰਗਤਾਂ ਅਸੀਂ ਦਿੱਲੀ, ਕਿਉਂਕਿ ਜੋ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਦਿੱਲੀ ਕੁਤਬ ਮੀਨਾਰ ਦੇ ਕੋਲ ਤਰਪੋਲੀਆ ਗਰਾਊਂਡ ਦੇ ਵਿੱਚ ਜੋ ਸੱਤ ਸੌ ਚਾਲੀ ਸਿੰਘਾਂ ਸਮੇਤ ਸ਼ਹਾਦਤ ਹੋਈ ਹੈ, ਰੋਜ਼ ਸੌ ਸੌ ਕਰਕੇ ਉਹਨਾਂ ਸਿੰਘਾਂ ਨੂੰ ਕਤਲ ਕੀਤਾ ਜਾਂਦਾ ਹੈ। ਬਾਬਾ ਜੀ ਦੇ ਚਾਰ ਸਾਲਾ ਸੁਪੁੱਤਰ ਅਜੇ ਸਿੰਘ, ਜਿਨ੍ਹਾਂ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ, ਉਹਨਾਂ ਦਾ ਇੱਕ ਇੱਕ ਕਰਕੇ ਅੰਗ ਉਹਨਾਂ ਨੂੰ ਨੋਚਿਆ ਗਿਆ, ਜੋ ਜਮੂਰਾ ਨਾਲ ਮਾਸ ਨੋਚਿਆ ਗਿਆ। ਤੇ ਅੱਜ ਜਿੱਥੇ ਉਹਨਾਂ ਦਾ ਸ਼ਹੀਦੀ ਦਿਹਾੜਾ ਅਸੀਂ ਨੌਂ ਜੂਨ ਨੂੰ ਮਨਾਵਾਂਗੇ, ਪਰ ਉੱਥੇ ਜਿਹੜੇ ਅੱਜ ਦੇ ਜਿਹੜੇ ਤੇਰਾਂ ਮਈ ਦੇ ਪ੍ਰੋਗਰਾਮ ਨੇ ਉਹ ਅਸੀਂ ਰੱਦ ਕਰਦੇ ਹਾਂ। ਜਿਹੜੇ ਉਹਦੇ ਵਿੱਚ ਇਹ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਉਹ ਮਾਰਚ ਨਹੀਂ ਹੋਗਾ। ਦੂਸਰਾ ਕਿ ਜਿਹੜਾ ਥਾਂ ਥਾਂ ਸਥਾਨਾਂ 'ਤੇ ਪੜਾਅ ਕਰ ਰਹੇ ਸੀ ਉਹ ਕੈਂਸਲ ਕੀਤੇ ਨੇ, ਤੇ ਅਸੀਂ ਸਾਰਿਆਂ ਨਾਲ ਸੰਪਰਕ ਵੀ ਕਰਾਂਗੇ। ਤਦ ਹੀ ਅਸੀਂ ਮੀਡੀਆ ਦੇ ਰਾਹੀਂ ਸਾਰਾ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡਾ ਤਾਂ ਸਾਰਾ ਪ੍ਰੋਗਰਾਮ ਸੈੱਟ ਹੈ, ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਸਹਿਯੋਗ ਦੇਣਾ ਜਾਂ ਹਾਲਾਤਾਂ ਨੂੰ ਦੇਖਣਾ ਇਹ ਵੀ ਸਾਡੀ ਡਿਊਟੀ ਹੈ, ਸਾਡਾ ਫਰਜ਼ ਹੈ। ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕੀਤਾ ਸੀ। ਉਹਨਾਂ ਦੀ ਯਾਦ ਵਿੱਚ ਹਰ ਸਾਲ ਸ਼੍ਰੀ ਕੇ ਕੇ ਬਾਵਾ ਜੀ ਔਰ ਆਪਣੇ ਸਾਰੇ ਸਾਥੀਆਂ ਸਮੇਤ ਜਿਹੜਾ ਫਤਿਹ ਮਾਰਚ ਹੈ, ਉਹ ਲੁਧਿਆਣਾ ਰਕਬਾ ਤੋਂ ਬਾਬਾ ਬੰਦਾ ਸਿੰਘ ਬਹਾਦਰ ਭਵਨ ਤੋਂ ਚੱਲ ਕੇ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਚੱਪੜਚਿੜੀ ਦੇ ਮੈਦਾਨ ਵਿੱਚ, ਜਿੱਥੇ ਵਜੀਦ ਖਾਨ ਨੂੰ ਮਾਰ ਕੇ ਸਰਹੰਦ ਫਤਿਹ ਕਰਕੇ ਫਤਿਹ ਦਾ ਜਿਹੜਾ ਝੰਡਾ ਸੀ, ਉਹ ਸਰਹੰਦ ਫਤਿਹ ਦਿਵਸ ਮਨਾਉਣ ਵਾਸਤੇ ਹਮੇਸ਼ਾ ਅਸੀਂ ਜਾਂਦੇ ਹਾਂ। ਸੋ ਦੇਸ਼ ਦੇ ਵਿੱਚ ਐਸੇ ਹਾਲਾਤ ਪੈਦਾ ਹੋਏ ਨੇ ਜਿਹੜੇ ਕਿ ਜਿਸ ਤਰ੍ਹਾਂ ਬਾਬਾ ਜੀ ਨੇ ਜ਼ਿਕਰ ਕੀਤਾ ਕਿ ਅੱਜ ਜੰ/ਗ ਦਾ ਖਤਰਾ ਬਣਿਆ ਹੋਇਆ। ਇਹਨਾਂ ਹਾਲਾਤਾਂ ਦੇ ਵਿੱਚ ਮਹਾਰਾਜ ਦੀ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਜਿਹੜਾ ਇੱਥੋਂ ਫਤਿਹ ਮਾਰਚ ਜਾਣਾ ਸੀ ਬੜੇ ਸ਼ਾਨੋ ਸ਼ੌਕਤ ਦੇ ਨਾਲ, ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਪ੍ਰੋਗਰਾਮ ਰੱਦ ਕੀਤਾ ਜਾਂਦਾ। ਇਸ ਕਰਕੇ ਮੈਂ ਬਾਬਾ ਜੀ ਦਾ ਵੀ ਬਹੁਤ ਧੰਨਵਾਦੀ ਹਾਂ, ਕਿਉਂਕਿ ਦੇਸ਼ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਨੇ, Punjab ਸਾਡਾ ਸਰਹੱਦੀ ਸੂਬਾ ਔਰ ਜਿਹੜੀਆਂ ਸਾਡੀਆਂ ਫੌਜਾਂ ਨੇ, ਸਾਡੇ ਜਵਾਨ ਨੇ, ਉਹ ਉੱਥੇ ਲੜ ਰਹੇ ਨੇ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਅੱਗੇ ਕਿ Punjab ਦੇ ਵਿੱਚ, ਖਾਸ ਤੌਰ 'ਤੇ ਦੇਸ਼ ਦੇ ਵਿੱਚ ਅਮਨ ਅਤੇ ਸ਼ਾਂਤੀ ਬਣੀ ਰਹੇ ਔਰ ਜਿਹੜੇ ਜੰ/ਗ ਦੇ ਬੱਦਲ ਮੰਡਰਾ ਰਹੇ ਨੇ, ਉਹ ਜਿਹੜੇ ਨੇ ਪਰਮਾਤਮਾ ਕਿਰਪਾ ਕਰੇ ਜੰ/ਗ ਨਾ ਲੱਗੇ, ਤਾਂ ਕਿ ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਕੁੜੱਤਣ ਪੈਦਾ ਹੋਈ ਆ, ਜਿਹੜੀ ਨਫ਼ਰਤ ਦੇ ਮਤਲਬ ਬੱਦਲ ਛਾਏ ਹੋਏ ਨੇ ਜਾਂ ਨਫ਼ਰਤ ਦੀਆਂ ਦੀਵਾਰਾਂ ਬਣੀਆਂ ਹੋਈਆਂ ਨੇ, ਉਹ ਜਿਹੜੀਆਂ ਮੁਹੱਬਤ ਦੇ ਵਿੱਚ ਬਦਲਣ, ਇਹੀ ਮੇਰੀ ਬੇਨਤੀ ਆ। ਸੋ ਇਸ ਕਰਕੇ ਜਿਹੜਾ ਇਹ ਪ੍ਰੋਗਰਾਮ ਆ, ਇਹ ਜਿਹੜਾ ਨਹੀਂ ਕੀਤਾ ਜਾਵੇਗਾ ਔਰ ਜਿਹੜਾ ਨੌਂ ਜੂਨ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਉਹ ਦਿੱਲੀ ਮਨਾਉਣ ਵਾਸਤੇ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਉਲੀਕਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਤੇਰ੍ਹਾਂ ਤਰੀਕ ਦਿਨ ਮੰਗਲਵਾਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਫਤਿਹ ਮਾਰਚ ਰਕਬੇ ਤੋਂ ਚੱਲਣਾ ਸੀਗਾ ਚੱਪੜਚਿੜੀ ਤੇ ਸਰਹਿੰਦ ਲਈ, ਉਹ ਮੌਕੇ ਦੇ ਹਾਲਾਤਾਂ ਦੇ ਮੁਤਾਬਕ ਉਹ ਮੁਲਤਵੀ ਕਰਤਾ। ਲੇਕਿਨ ਸੈਂਕੜੇ ਲੋਕ ਜਿਨ੍ਹਾਂ ਦੇ ਸਾਨੂੰ ਫੋਨ ਆਏ ਨੇ, ਕੋਈ ਲੰਗਰ ਲਾ ਲਾ ਰਿਹਾ, ਕੋਈ ਨੀਲੋ ਦੇ ਪੁਲ 'ਤੇ, ਕੁਲ ਕੋਈ ਘੁਲਾਲ, ਕੋਈ ਮੁੰਡੀਆਂ, ਕੋਈ ਕੁਹਾੜਾ। ਉਹ ਹੁਣ ਸਾਰਿਆਂ ਨੂੰ ਬੇਨਤੀ ਆ ਵੀ ਇਹ ਜਦੋਂ ਸਮਾਂ ਲੱਗੂਗਾ ਦੁਬਾਰਾ ਫਿਰ ਸ਼ੁਰੂ ਕਰਾਂਗੇ। ਅਤੇ ਬਾਕੀ ਜਿਹੜਾ ਆਮ ਜਿਹੜੇ ਅਸੀਂ ਹੈਗੇ ਹਾਂ ਕਾਰਿਆਕਰਤਾ ਕਹਿ ਲਓ ਪੰਜਾਬੀ 'ਚ, ਇਹ ਸਾਰੇ ਜਾ ਕੇ ਚੱਪੜਚਿੜੀ ਬਾਬਾ ਜੀ ਨੂੰ ਨਮਸਕਾਰ ਵੀ ਕਰਾਂਗੇ, ਉਹਨਾਂ ਦਾ ਆਸ਼ੀਰਵਾਦ ਲਵਾਂਗੇ।
ਅ, ਜਿਹੜਾ ਸਾਡਾ ਪ੍ਰੋਗਰਾਮ ਸੀ ਬਾਬਾ ਬੰਦਾ ਬਹਾਦਰ ਜੀ ਦਾ, ਜਿਹੜਾ ਸੀ ਫਤਿਹ ਯਾਤਰਾ ਦਾ ਪ੍ਰੋਗਰਾਮ ਤਿੰਨ ਸੌ ਪੰਦਰਵਾਂ ਸਾਲ ਜਿਹੜਾ ਸੈਲੀਬ੍ਰੇਟ ਕਰਨਾ ਸੀ ਸਰਹੰਦ ਦੇ ਉੱਪਰ ਫਤਿਹ ਦਾ, ਜਿਹੜਾ ਉਹਨਾਂ ਨੇ ਸੱਤ ਸਾਲ ਦੇ ਮੁਗਲਾਂ ਦੇ ਰਾਜਾਂ ਨੂੰ ਤਹਿਸ ਨਹਿਸ ਕਰਦੇ ਹੋਏ ਇੱਕ ਝੰਡਾ ਲਹਿਰਾਇਆ, ਪਹਿਲੇ ਪੰਜਾਬੀ ਸੂਬਾ ਬਣਿਆ ਜੋ ਸਰਹੰਦ, ਇੱਕ ਜਿੱਤ ਦਾ ਪਰਚਮ ਲਹਿਰਾਇਆ। ਉਹਨਾਂ ਦੀ ਯਾਦ ਵਿੱਚ, ਉਸ ਖੁਸ਼ੀ ਵਿੱਚ ਅ, ਫਤਿਹ ਯਾਤਰਾ ਦਾ ਪ੍ਰੋਗਰਾਮ ਸੀ ਤੇਰਾਂ ਮਈ ਦਾ। ਜੋ ਹਾਲਾਤ ਨੇ, ਜੋ ਪਾਕਿਸਤਾਨ ਨਾਲ ਜੰਗ ਦੇ ਹਾਲਾਤ ਬਣ ਗਏ ਨੇ, ਸਾਡੀ ਸੰਸਥਾ ਦਾ ਫਰਜ਼ ਬਣਦਾ ਕਿ ਅਸੀਂ ਸਰਕਾਰ ਦੇ ਨਾਲ ਸਹਿਯੋਗ ਕਰੀਏ। ਜੋ ਸਾਡਾ ਇੱਕ ਨਾਗਰਿਕ ਹੋਣ ਦੇ ਨਾਤੇ, ਭਾਰਤ ਦਾ ਨਾਗਰਿਕ ਹੋਣ ਦੇ ਨਾਤੇ ਸਾਡਾ ਫਰਜ਼ ਹੈ, ਉਹ ਅਦਾ ਕਰੀਏ। ਤੇ ਇਸ ਕਰਕੇ ਅਸੀਂ ਇਹ ਜਿਹੜੀ ਯਾਤਰਾ ਹੈ ਮੁਲਤਵੀ ਕਰਤੀ ਹੈ, ਪੋਸਟਪੋਨ ਕਰਤੀ ਹੈ। ਪਰ ਜੋ ਸਾਡੀ ਜਿਹੜੀ ਟੀਮ ਹੈ, ਇਹ ਅਸੀਂ ਟੀਮ ਜਾਏਗੀ, ਪਰ ਜਿਹੜੇ ਥਾਂ ਥਾਂ ਤੇ ਅਸੀਂ ਲੰਗਰ ਦਾ, ਕੋਈ ਲੱਡੂਆਂ ਦਾ ਜੋ ਪ੍ਰੋਗਰਾਮ ਸੀ, ਉਹ ਅਸੀਂ ਕੈਂਸਲ ਕਰਤਾ। ਤੇ ਇਹ ਸਾਰਿਆਂ ਨੂੰ ਜਿਨ੍ਹਾਂ ਨੇ ਵੀ ਪ੍ਰੋਗਰਾਮ 'ਚ ਦੋ ਢਾਈ ਮਹੀਨੇ ਤੋਂ ਤਿਆਰੀਆਂ ਕਰ ਰਹੇ ਸੀ, ਜੋ ਅਸੁਵਿਧਾ ਹੋਈ ਹੈ ਉਹਦੇ ਵਾਸਤੇ ਸਾਨੂੰ ਖੇਦ ਹੈ, ਪਰ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਭਾਰਤ ਸਰਕਾਰ ਦੇ ਨਾਲ, ਆਪਣੇ ਸਮਾਜ ਦੇ ਨਾਲ ਇੱਕ ਚੰਗਾ ਸਿਟੀਜ਼ਨ ਨਾਗਰਿਕ ਹੋਣ ਦਾ ਨਾਤੇ ਇਹ ਅਸੀਂ ਠੀਕ ਸਮਝਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।